ਰੋਲ ਹੈ। ਹਾਂਜੀ ਮੰਤਰੀ ਸਾਹਿਬ, ਕਿੱਦਾਂ ਦਾ ਲੋਕਾਂ ਦਾ?
ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਤੁਸੀਂ ਦੇਖ ਲਓ ਸਵੇਰੇ ਸਵੇਰੇ ਕਿੰਨੇ ਲੋਕ ਸਾਡੇ ਆ ਕੇ, ਸਾਰਾ ਪੂਰੇ ਦਾ ਪੂਰਾ ਨਗਰ ਆ ਜਾਂਦਾ ਜੀ ਔਰ ਲੋਕ ਪੂਰੇ ਜੋਸ਼ ਵਿੱਚ ਹੈ, ਮਾਨ ਸਰਕਾਰ ਦੇ ਕੰਮਾਂ ਤੋਂ ਬਹੁਤ ਖੁਸ਼ ਹੈ ਜੀ। ਚਾਹੇ ਜਿਹੜੀ ਹੈਗੀ ਹੈ ਬਿਜਲੀ ਦੇ ਬਿੱਲ ਮਾਫ ਹੋਏ ਆ, ਕਿਸਾਨਾਂ ਨੂੰ ਦਿਨ ਨੂੰ ਬਿਜਲੀ ਮਿਲੀ ਹੈ ਜੀ, ਟੋਲ ਪਲਾਜ਼ਾ ਚੱਕੇ ਜਾ ਰਹੇ ਆ, ਸ਼ਹੀਦਾਂ ਦਾ ਸਨਮਾਨ ਹੋ ਰਿਹਾ ਜੀ, ਤੇ ਟੇਲਾਂ ਤੱਕ ਪਾਣੀ ਪਹੁੰਚ ਰਿਹਾ, ਮੁਹੱਲਾ ਕਲੀਨਿਕ ਬਣ ਰਹੇ ਆ, ਸਕੂਲ ਠੀਕ ਹੋ ਰਹੇ ਆ, ਹਸਪਤਾਲ ਠੀਕ ਹੋ ਰਹੇ ਆ। ਸੋ ਮਾਨ ਸਰਕਾਰ ਦਾ ਜਿਹੜਾ ਰਿਪੋਰਟ ਕਾਰਡ ਹੈ ਲੋਕਾਂ ਨੂੰ ਪਸੰਦ ਆ ਰਿਹਾ। ਅਤੇ ਬਾਕੀ ਅਸੀਂ ਹੋਰ ਬਹੁਤ ਸਾਰੇ ਕੰਮ ਕਰਨੇ ਆ। ਇਹ ਸਾਡੇ ਕੇਂਦਰ ਨੇ ਫੰਡ ਬੰਦ ਕੀਤੇ ਹੋਏ ਆ ਜੀ ਪਿੰਡਾਂ ਦੀਆਂ ਸੜਕਾਂ ਦੇ, ਮੰਡੀਆਂ ਦੇ ਔਰ ਹਸਪਤਾਲਾਂ ਦੇ। ਇਹ 12,000 ਕਰੋੜ ਹੈ। ਮੇਰੀ ਡਿਊਟੀ ਲੱਗੀ ਆ, ਮੈਂ ਜਾ ਕੇ ਉਹ ਲੈ ਕੇ ਆਉਣਾ। ਔਰ ਕਿਸਾਨਾਂ 'ਤੇ ਜਿਹੜਾ ਅੱਤਿਆਚਾਰ ਹੁੰਦਾ, ਜੋ ਸਾਡੀਆਂ ਧੀਆਂ 'ਤੇ ਦਿੱਲੀ 'ਚ ਅੱਤਿਆਚਾਰ ਹੋਇਆ, ਉਹ ਸਾਰਾ ਰੁਕਵਾਉਣਾ, ਉਹਦਾ ਹਿਸਾਬ ਲੈਣਾ ਜੀ ਇਹਨਾਂ ਕੋਲੋਂ ਸਾਰਾ। ਉਹ ਹਿਸਾਬ ਮੈਂ ਲਊਂਗਾ ਔਰ ਬਿਲਕੁਲ ਜਿਹੜਾ ਹੈਗਾ ਜਿਹੜੇ ਕਿਸਾਨ ਹੈ ਦਿੱਲੀ ਜਾਣਗੇ, ਇਹਨਾਂ ਨੂੰ ਰਾਈਟ ਟੂ ਪ੍ਰੋਟੈਸਟ ਹੋਏਗਾ, ਬਟ ਇਹਨਾਂ ਨੂੰ ਪ੍ਰੋਟੈਸਟ ਕਰਨ ਨਹੀਂ ਦਿਆਂਗੇ ਅਸੀਂ। ਅਸੀਂ ਲੜਾਂਗੇ ਉਹਨਾਂ ਦੀ ਲੜਾਈ, ਇਹਨਾਂ ਦੀ MSP ਲੈ ਕੇ ਆਵਾਂਗੇ, ਨਰੇਗਾ ਵਰਕਰਸ ਦੀ ਜਿਹੜੀ ਹੈਗੀ ਆ ਸਨਮਾਨਜਨਕ 400 ਰੁਪਈਆ ਦਿਹਾੜੀ, ਔਰ ਉਹਨਾਂ ਨੂੰ ਜੇ 300 ਦਿਨ ਕੰਮ ਕਰਨਾ ਚਾਹੁੰਦਾ ਕੰਮ ਦੇਵਾਂਗੇ ਅਸੀਂ, ਕੰਮ ਕ੍ਰੀਏਟ ਕਰਾਂਗੇ। ਇਹ ਤਾਂ ਆਈਡੀਆ ਤਾਂ ਸਰਕਾਰ ਨੇ ਦੇਣੇ ਆ ਨਾ ਜੀ, ਉਹ ਅਸੀਂ ਦਿਆਂਗੇ, ਕੰਮ ਕ੍ਰੀਏਟ ਕਰਾਂਗੇ ਅਸੀਂ ਪਿੰਡਾਂ ਦੇ ਵਿੱਚ, ਪਿੰਡ ਬਿਹਤਰ ਹੋਣਗੇ ਸਾਡੇ, ਮਤਲਬ ਪਿੰਡਾਂ ਦੀਆਂ ਗਲੀਆਂ ਨਾਲੀਆਂ ਫਿਰਨੀਆਂ, ਟਰੀ ਪਲਾਂਟੇਸ਼ਨ ਪਾਰਕ ਬਣਾ ਰਹੇ ਜੀ ਅਸੀਂ। ਪਟਿਆਲੇ ਤੋਂ ਲੈ ਕੇ, ਮੈਂ ਜਿਹੜਾ ਦੁੱਖਨਿਵਾਰਨ ਤੋਂ ਲੈ ਕੇ ਥਾਪਰ ਤੱਕ ਪਾਰਕ ਬਣਾਇਆ ਸੀ 2 ਕਿਲੋਮੀਟਰ ਦਾ, ਹੁਣ 2.5 ਕਿਲੋਮੀਟਰ ਸਰਹੰਦ ਰੋਡ 'ਤੇ ਬਣਾਇਆ ਜੀ, 2.5 kilometre Model Town drain cover ਕਰਕੇ, ਗੰਦਾ ਨਾਲਾ ਕਵਰ ਕਰਕੇ ਉਹਦੇ ਤੋਂ ਪਟਿਆਲੇ ਤੋਂ ਲੈ ਕੇ ਨਾਭੇ ਤੱਕ ਸਾਰਾ ਪਾਰਕ ਬਣਾ ਦਾਂਗੇ ਜੀ। ਜਿਹੜੇ ਜਿਹੜੇ ਪਿੰਡਾਂ ਨੇੜੇ ਵਾਲੇ ਉੱਥੇ ਸੈਰ ਕਰਿਆ ਕਰਨਗੇ, ਵਰਜਿਸ਼ ਕਰਿਆ ਕਰਨਗੇ, ਜਿੰਮ ਕਰਿਆ ਕਰਨਗੇ, ਲੋਕਾਂ ਦੀ ਸਿਹਤ ਚੰਗੀ ਹੋਊਗੀ ਜੀ, ਵਾਤਾਵਰਨ ਚੰਗਾ ਹੋਏਗਾ, ਸੜਕਾਂ ਦੇ ਆਸੇ ਪਾਸੇ ਸਫਾਈ ਹੋਏਗੀ। ਇਹ ਬਹੁਤ ਵੱਡਾ ਪਾਰਕ ਬਣ ਸਕਦਾ ਜੀ, ਬਣਾਵਾਂਗੇ ਉਹਨੂੰ।
ਡਾਕਟਰ ਸਾਹਿਬ, ਦੂਜੇ ਪਾਰਟੀਆਂ ਵਾਲੇ ਸਵਾਲ ਖੜੇ ਕਰ ਰਹੇ ਕਿ ਹਲੇ ਬੀਬੀਆਂ ਨੂੰ 1000 ਰੁਪਇਆ ਨਹੀਂ ਦਿੱਤਾ ਗਿਆ। ਕੱਲ ਵੀ ਡਾਕਟਰ ਗਾਂਧੀ ਬੋਲੇ।
ਅਜੇ 2 ਸਾਲ ਹੋਏ ਆ ਜੀ। ਗਾਂਧੀ ਜੀ ਨੂੰ ਕਹੋ ਜੀ ਇਹ ਵੀ ਦੇ ਦਾਂਗੇ। ਗਾਂਧੀ ਜੀ ਨੂੰ ਕਹੋ ਵੀ ਭਗਵੰਤ ਮਾਨ ਨੇ 90% ਵਾਅਦੇ ਪੂਰੇ ਕਰਤੇ ਆ, ਇਹ ਵੀ ਦੇਵਾਂਗੇ, ਬਿਲਕੁਲ ਤਿਆਰੀ ਆ ਜੀ। ਅਗਲੀ ਅਸੀਂ ਸਾਨੂੰ 5 ਸਾਲ ਦਿੱਤੇ ਸੀ ਲੋਕਾਂ ਨੇ, ਸਾਡੀ ਜਿਹੜੀ ਵੋਟ ਹੋਣੀ ਜਿਹੜੀ ਆ ਉਹਦੇ ਵਾਲੀ ਵੋਟ ਹੋਣੀ ਆ, ਉਹ 27 'ਚ ਹੋਣੀ ਆ, ਉਸ ਤੋਂ ਪਹਿਲਾਂ ਅਸੀਂ ਦੇ ਦਾਂਗੇ। ਗਾਂਧੀ ਜੀ ਨੂੰ ਇੱਕ ਸਵਾਲ ਪੁੱਛੋ ਜੀ, ਉਹਨਾਂ ਨੂੰ ਤੁਸੀਂ ਪੁੱਛਿਆ ਕਰੋ ਸਵਾਲ, ਉਹਨਾਂ ਨੂੰ ਪੁੱਛੋ ਜੀ ਤੁਸੀਂ ਸਾਂਸਦ ਬਣੇ ਸੀ 5 ਸਾਲ ਲਈ, ਤੁਹਾਨੂੰ 25 ਕਰੋੜ ਰੁਪਈਆ ਮਿਲਿਆ ਸੀਗਾ, ਸਾਂਸਦ ਆਦਰਸ਼ ਗ੍ਰਾਮ ਯੋਜਨਾ ਸੀ, ਤੁਸੀਂ ਦੱਸੋ ਵੀ ਕਿਹੜੇ 5 ਪਿੰਡ ਆ ਜਿਹੜੇ ਤੁਸੀਂ ਨਮੂਨੇ ਦੇ ਬਣਾਤੇ ਤਾਂ ਕਿ ਕਹਿ ਸਕੋ ਵੀ ਇਹੋ ਜਿਹੇ ਪਿੰਡ ਬਾਕੀ ਦੇ ਬਣਾਊਂਗਾ। ਔਰ ਮੈਂ ਅੱਜ ਤੁਹਾਨੂੰ ਤੁਹਾਡੇ ਮਤਲਬ ਕੈਮਰੇ 'ਤੇ ਕਹਿ ਰਿਹਾ, ਗਾਂਧੀ ਜੀ ਨੂੰ ਵੀ ਨੋਟ ਦੱਸ ਦਿਓ ਉਹਨਾਂ ਨੂੰ ਵੀ ਡਾਕਟਰ ਬਲਬੀਰ ਸਿੰਘ 5 ਨਹੀਂ ਬਣਾਊਗਾ, 25 ਬਣਾਊਗਾ, ਤੁਹਾਨੂੰ ਲਿਸਟ ਦੇਵੇਗਾ ਅਗਲੀ ਇਲੈਕਸ਼ਨ ਲੜਨ ਤੋਂ ਪਹਿਲਾਂ। ਤੁਹਾਡੇ ਵਾਂਗਰ ਪਾਰਟੀ ਬਦਲ ਕੇ ਨਹੀਂ ਆਊਗਾ ਔਰ ਤੁਹਾਡੇ ਵਾਂਗਰ ਚੁਣੇ ਜਾਣ ਤੋਂ ਬਾਅਦ ਆਪਣੇ ਹਸਪਤਾਲ 'ਚ ਨਹੀਂ ਬਹਿ ਜਾਊਗਾ ਜਾ ਕੇ। ਉਹ ਸਰਕਾਰੀ ਹਸਪਤਾਲ ਠੀਕ ਕਰਦਾ, ਉਹਨੇ ਆਪਣਾ ਹਸਪਤਾਲ ਵੇਚਿਆ ਅਤੇ ਤੁਸੀਂ ਆਪਣੇ ਹਸਪਤਾਲ 'ਚ ਬਹਿ ਗਏ ਸੀ, ਉਹ ਨਵਾਂ ਹਸਪਤਾਲ ਬਣਾਉਂਦੇ ਪਏ ਹੋ। ਅਤੇ ਤੁਸੀਂ ਸਭ ਤੋਂ ਵੱਡੀ ਗੱਲ ਹੈ ਉਹਨੂੰ ਕਹੋ ਜੀ ਤੁਸੀਂ ਕਾਂਗਰਸ ਨੂੰ ਹਰ ਗਲੀ 'ਚ, ਹਰ ਮੁਹੱਲੇ 'ਚ, ਹਰ ਪਿੰਡ 'ਚ ਭੰਡਿਆ ਸੀ, ਉਹਦੇ 'ਤੇ ਬੜੇ ਬੜੇ ਸੰਗੀਨ ਇਲਜ਼ਾਮ ਲਾਏ ਸੀ ਵੀ ਇਹ ਸਭ ਤੋਂ ਮਾੜੀ ਪਾਰਟੀ ਹੈ ਇਹ, ਜਿਹਨੇ ਨਸਲਕੁਸ਼ੀ ਕੀਤੀ ਆ, ਜਿਹਨੇ ਧਾਰਮਿਕ ਸਥਾਨਾਂ 'ਤੇ ਹਮਲੇ ਕਰਾਏ ਆ, ਜਿਹਨੇ SYL ਦਾ ਸਾਰਾ ਪੁਆੜਾ ਖੜ੍ਹਾ ਕੀਤਾ, ਵੀ ਸਾਰੇ ਪੁਆੜੇ ਕਾਂਗਰਸ ਦੇ ਪਾਏ ਹੋਏ ਆ। ਅਤੇ ਹੁਣ ਉਹ ਕਾਂਗਰਸ ਚੰਗੀ ਹੋ ਗਈ ਤੁਹਾਡੇ ਵਾਸਤੇ। ਦੋਗਲੇਪਨ ਦੀ ਕੋਈ ਹੱਦ ਹੁੰਦੀ ਆ। ਉਹਨਾਂ ਨੂੰ ਕਹੋ ਜੀ ਆਪਣਾ ਆਪ ਮਤਲਬ ਆਪਣਾ ਸੁਭਾਅ ਦਿਓ, ਆਪਣਾ ਰਿਪੋਰਟ ਕਾਰਡ ਦਿਓ ਵੀ ਕਿਹੜੇ ਤੁਹਾਡੇ 5 ਪਿੰਡ ਆ, ਕਾਂਗਰਸ ਚੰਗੀ ਕਿੱਦਾਂ ਹੋ ਗਈ ਅਤੇ ਤੁਸੀਂ ਮੈਂ MP ਬਣ ਕੇ ਆਪਣਾ ਹਸਪਤਾਲ ਚਲਾਇਆ, ਸਰਕਾਰੀ ਹਸਪਤਾਲ ਨਹੀਂ ਠੀਕ ਕੀਤਾ, ਜਿਹੜਾ ਦੂਜਾ ਡਾਕਟਰ ਹੈ ਉਹ ਆਪਣਾ ਹਸਪਤਾਲ ਵੇਚ ਕੇ ਦੂਜੇ ਹਸਪਤਾਲ ਠੀਕ ਕਰਦਾ। ਆਹ ਸਵਾਲ ਪੁੱਛੋ।
ਸਰਕਾਰ।
ਅਸੀਂ ਸਾਡੇ ਵੱਲੋਂ ਹਰ ਇੱਕ ਕਦਮ ਹੈ ਜਿਹੜਾ ਲੋਕਾਂ ਦੇ ਹਿੱਤ ਵਾਸਤੇ ਪੱਟਿਆ ਜਾ ਰਿਹਾ ਅਸੀਂ, ਕਿਉਂਕਿ ਮੈਂ ਵੀ ਤਾਂ ਆਮ ਘਰਾਂ ਦੇ ਹੀ ਹਾਂ, ਆਮ ਆਮ ਲੋਕਾਂ 'ਚ ਉੱਠੇ ਹੋਏ ਹਾਂ। ਸੋ ਸਾਡੀ ਕੋਸ਼ਿਸ਼ ਹੈ ਕਿ ਸਾਂਝੇ ਕੰਮ ਅਸੀਂ ਪਹਿਲ ਦੇ ਆਧਾਰ 'ਤੇ ਕਰਾਈਏ। ਇੱਥੇ ਵੀ ਅਸੀਂ 20-25 ਲੱਖ ਰੁਪਈਆ ਜਿਹੜਾ ਲਾਇਆ, ਹੁਣ ਆਉਣ ਵਾਲੇ ਸਮੇਂ 'ਚ ਵੀ ਅਸੀਂ ਉਰੇ ਪਾਰਕ ਦਾ ਬਣਾਉਣਾ, ਇੱਕ ਸਕੂਲ ਨੂੰ ਜਨਰੇਟਰ ਦੇਣਾ, ਪਰ ਹੁਣ ਕੋਡ ਲੱਗਿਆ ਹੋਇਆ, ਕੋਡ 'ਚ ਅਸੀਂ ਥੋੜ੍ਹਾ ਚੰਗਾ ਨਹੀਂ ਲੱਗਦਾ। ਹੋਰ ਵੀ ਜਿਹੜੇ ਕੰਮ ਕਰਨ ਵਾਲੇ ਨੇ ਉਹ ਪਹਿਲ ਦੇ ਆਧਾਰ 'ਤੇ ਕਰਾਵਾਂਗੇ। ਅਸੀਂ ਜਿੰਨਾ ਵੀ ਫੰਡ ਆਉਂਦਾ ਅਸੀਂ ਉਹ ਬਿਲਕੁਲ ਸੰਕੋਚ ਨਾਲ ਔਰ ਵਧੀਆ ਤਰੀਕੇ ਨਾਲ ਕੋਸ਼ਿਸ਼ ਹੈ ਵੀ ਉਹ ਪਿੰਡ 'ਤੇ ਲੱਗੇ। ਅਸੀਂ ਜੇ 5 ਲੱਖ ਦਿੰਦੇ ਹਾਂ ਤਾਂ ਉਹ ਇਹ ਲੱਗੇ ਕਿ 6 ਲੱਖ ਲੱਗਿਆ ਹੋਇਆ, ਜੇ 10 ਲੱਖ ਦਿੰਦੇ ਹਾਂ ਤਾਂ ਇਹ ਲੱਗੇ 12 ਲੱਖ ਲੱਗਿਆ ਹੋਇਆ, ਤਾਂ ਕਿ ਅਸੀਂ ਇੱਕ ਇੱਕ ਰੁਪਈਆ ਪੂਰੀ ਕਿਰਸ ਨਾਲ ਉੱਥੇ ਲਾਈਏ ਔਰ ਬਿਨਾਂ ਕਿਸੇ ਇਸ ਤੋਂ ਕਿ ਪਹਿਲਾਂ ਕਮਿਸ਼ਨਾਂ ਚੱਲਦੀਆਂ ਰਹੀਆਂ, ਉਹ ਸਾਡੇ 'ਚ ਇਹੋ ਜਿਹਾ ਕੁਛ ਹੈ ਨਹੀਂ ਗਾ। ਸੋ ਅਸੀਂ ਸੰਗੇ ਸਰਫੇ ਨਾਲ ਜਿਹੜਾ ਕੰਮ ਕਰਾਉਣਾ ਚਾਹੁੰਦੇ ਔਰ ਵਧੀਆ ਕੰਮ ਕਰਾਉਣਾ ਚਾਹੁੰਦੇ।
ਕੇਜਰੀਵਾਲ ਦੀ ਮੁਸ਼ਕਿਲਾਂ ਲੱਗਦੀਆਂ ਪਈਆਂ ਹੁਣ, ਸੀਬੀਈਡੀ ਨੇ ਐਨਆਈਏ ਦੀ ਜਾਂਚ ਮੰਗੀ ਹੈ, ਕਿੱਦਾਂ ਦੇਖਦੇ ਹੋ ਜੀ?
ਦੇਖੋ, ਬੀਜੇਪੀ ਡਰੀ ਹੋਈ ਆ, ਬੁਖਲਾਈ ਹੋਈ ਆ, ਸੋ ਇਸੇ ਕਰਕੇ ਕਦੇ ਈਡੀ ਨੂੰ ਮੂਹਰੇ ਕਰਦੀ ਹੈ, ਕਦੇ ਐਨਆਈਏ ਨੂੰ ਮੂਹਰੇ ਕਰਦੀ ਆ। ਉਹਨਾਂ ਨੂੰ ਪਤਾ ਕਿ ਅਗਰ ਦੇਸ਼ 'ਚ ਕੋਈ ਟੱਕਰ ਦੇ ਸਕਦਾ ਅਰਵਿੰਦ ਕੇਜਰੀਵਾਲ, ਸੋ ਉਹ ਤੋਂ ਡਰਦੇ ਮਾਰੇ ਇਹ ਸਾਰਾ ਕੁਛ ਚੱਲ ਰਿਹਾ।